ਅੱਜ ਜਿਹੜੀ ਇਕੱਤਰਤਾ ਹੋਈ ਹੈ, ਕਾਹਦੇ ਸੰਬੰਧ ਵਿੱਚ ਹੋਈ, ਉਹਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ।
ਅੱਜ ਡਿਸਟ੍ਰਿਕਟ 321 ਡੀ ਦੇ ਜਿਹੜਾ 24-25 ਦਾ ਅਵਾਰਡ ਫੰਕਸ਼ਨ ਕਰਨ ਜਾ ਰਹੇ ਹਾਂ 6 ਤਰੀਕ ਨੂੰ, ਦ ਬਾਬਾ ਪੈਲੇਸ ਬੇਗੋਵਾਲ, ਟਾਂਡਾ ਰੋਡ, ਸ਼ਾਮ ਨੂੰ 4 ਵਜੇ। ਮੈਂ ਕੱਲੇ ਕੱਲੇ ਲਾਇਨ ਮੈਂਬਰ ਨੂੰ, ਕੱਲੀ ਕੱਲੀ ਲਾਇਨ ਕਲੱਬ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਉੱਦਣ ਆਓ, ਆਪਣੇ ਅਵਾਰਡ ਲੈ ਕੇ ਜਾਓ। ਬਹੁਤ ਸੋਹਣਾ ਫੰਕਸ਼ਨ ਕੀਤਾ ਜਾ ਰਿਹਾ ਹੈ, ਜਿਹਦੇ 'ਚ ਜਿੰਨੀਆਂ ਵੀ ਕਲੱਬ ਦੀਆਂ ਜਿਵੇਂ ਚਾਰ ਚਾਰ ਟੀਮਾਂ ਨੇ, ਚਾਰ ਚਾਰ ਹੈ ਨੇ, ਸਾਰਿਆਂ ਨੂੰ ਅਵਾਰਡ ਮਿਲੇਗਾ। ਰੀਜਨ ਚੇਅਰਮੈਨ ਨੂੰ ਅਵਾਰਡ ਮਿਲੇਗਾ, ਜ਼ੋਨ ਚੇਅਰਮੈਨ ਨੂੰ ਵੀ ਅਵਾਰਡ ਮਿਲੇਗਾ। ਜਿਹੜੇ ਮਲਟੀਪਲ ਵੱਲੋਂ ਅਵਾਰਡ ਆਏ ਨੇ ਸਪੈਸ਼ਲ, ਉਹ ਵੀ ਅਵਾਰਡ ਉੱਦਣ ਵੰਡੇ ਜਾਣਗੇ। ਜਿਹੜੇ ਐਮਜੇਐਫਐਫ ਦੀਆਂ ਟਰਾਫੀਆਂ ਸਾਡੇ ਕੋਲ ਨੇ, ਉਹ ਵੀ ਅਵਾਰਡ ਉੱਦਣ ਹੀ ਵੰਡੇ ਜਾਣਗੇ। ਹੋਰ ਬੈਸਟ ਪ੍ਰੈਜ਼ੀਡੈਂਟ, ਬੈਸਟ ਸੈਕਟਰੀ, ਸਾਰੇ ਹੀ ਅਵਾਰਡ ਉੱਦਣ ਵੰਡੇ ਜਾਣਗੇ। ਮੈਂ ਕੱਲੇ ਕੱਲੇ ਲਾਇਨ ਮੈਂਬਰ ਨੂੰ ਹੱਥ ਜੋੜ ਕੇ ਬੇਨਤੀ ਕਰਦਾ, 6 ਤਰੀਕ ਟਾਂਡਾ ਰੋਡ, ਬੇਗੋਵਾਲ, ਦ ਬਾਬਾ ਪੈਲੇਸ, ਸ਼ਾਮ ਨੂੰ 4 ਵਜੇ ਤੇ ਪਹੁੰਚੋ ਤੇ ਰੌਣਕ ਨੂੰ ਵਧਾਓ। ਤੇ ਸ਼ੁਕਰਾਨਾ ਜਿਹੜਾ ਤੁਸੀਂ ਇੱਕ ਸਾਲ ਮੇਰਾ ਸਾਥ ਦਿੱਤਾ ਹੈ, ਮੈਂ ਸਦਾ ਰਿਣੀ ਰਹਾਂਗਾ। ਤੇ ਲਾਸਟ ਮੇਰਾ ਫੰਕਸ਼ਨ ਹੈ, ਮੈਂ ਇਹੀ ਬੇਨਤੀ ਕਰਦਾ ਵੀ ਉੱਥੇ ਸਾਰੇ ਜਣ ਪਹੁੰਚੋ। ਜੈ ਹਿੰਦ, ਜੈ ਲਾਇਨ। ਠੀਕ ਹੈ ਨਾ?